ਐਂਟੀ ਨਾਰਕੋਟਿਕ ਫੋਰਸ ਵੱਲੋਂ ਸੂਚਨਾ ਮਿਲਣ ਤੇ ਜੰਮੂ ਕਟਰਾ ਐਕਸਪ੍ਰੈਸ ਹਾਈਵੇ ਦੇ ਟੋਲ ਪਲਾਜ਼ਾ ਕੇ ਨਜ਼ਦੀਕ ਇਸ ਫੋਰਸ ਵੱਲੋਂ ਦੋ ਕਥਿਤ ਜਿਹੜੇ ਨੌਜਵਾਨ ਹੈ ਕਾਰ 'ਚ ਆ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ ਤਾਂ ਉਹਨਾਂ ਤੋਂ 20 ਕਿਲੋ ਅਫੀਮ ਬਰਾਮਦ ਹੋਈ ਹੈ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਕਥਿਤ ਆਰੋਪੀ ਇੱਕ ਘੱਗਾ ਥਾਣੇ ਕਾ ਡਰੋਲੀ ਪਿੰਡ ਦਾ ਰਹਿਣ ਵਾਲਾ ਹੈ ਔਰ ਇੱਕ ਦੂਜਾ ਕਥਿਤ ਜਿਹੜਾ ਆਰੋਪੀ ਦੋਸ਼ੀ ਹੈ, ਉਹ ਮਿਆਲ ਕਲਾਂ ਦਾ ਰਹਿਣ ਵਾਲਾ ਹੈ। ਇਹਨਾਂ ਨੂੰ ਫੋਰਸ ਦੇ ਅਧਿਕਾਰੀ ਬਲਵਿੰਦਰ ਕੁਮਾਰ ਸਬ ਇੰਸਪੈਕਟਰ ਵੱਲੋਂ ਸਮਾਣਾ ਅਦਾਲਤ 'ਚ ਪੇਸ਼ ਕੀਤਾ ਗਿਆ ਅਤੇ ਇਹਨਾਂ ਦੀ ਰਿਮਾਂਡ ਦੀ ਮੰਗ ਵੀ ਕਰੇਗੀ। 20 ਕਿਲੋ ਅਫੀਮ ਮਿਲਣੀ ਇੱਕ ਫੋਰਸ ਜਿਹੜੀ ਨਾਰਕੋਟਿਕ ਸੈੱਲ ਦੀ ਬੜੀ ਕਾਮਯਾਬੀ ਹੈ।
ਇਹ ਦੋ ਦੋਸ਼ੀ ਨੇ ਜੀ।
ਇਹ ਕਥਿਤ ਜਿਹੜੇ ਵਿਅਕਤੀ ਹੈ,
ਇਹ ਜਸਵੀਰ ਸਿੰਘ ਉਰਫ ਕਰਨ ਹਰਿੰਦਰ ਪੁੱਤਰ ਹਰਿੰਦਰ ਸਿੰਘ ਵਾਸੀ ਪਿੰਡ ਰੋਲੀ, ਥਾਣਾ ਘੱਗਾ, ਜ਼ਿਲ੍ਹਾ ਪਟਿਆਲਾ, ਤੇ ਹਰਪ੍ਰੀਤ ਸਿੰਘ ਉਰਫ ਗੋਲਡੀ ਪੁੱਤਰ ਸੁਖਵਿੰਦਰ ਸਿੰਘ ਵਾਸੀ ਮਿਆਲ ਕਲਾਂ, ਥਾਣਾ ਸਰ ਸਮਾਣਾ, ਜ਼ਿਲ੍ਹਾ ਪਟਿਆਲਾ।
ਕਿੰਨੇ ਕੀ ਬਰਾਮਦਗੀ ਹੈ?
ਇਹਨਾਂ ਤੋਂ 20 ਕਿਲੋ 122 ਗ੍ਰਾਮ ਅਫੀਮ ਬਰਾਮਦ ਹੋਈ ਹੈ ਜੀ। ਇਹ ਬਸ ਸਾਡੀ ਖੁਫੀਆ ਇਨਫੋਰਮੇਸ਼ਨ ਸਾਨੂੰ ਇਤਲਾਹ ਮਿਲੀ ਸੀ।
ਨਾਕਾ ਕਿਸ ਤਰ੍ਹਾਂ ਕਾਬੂ ਆਏ? ਕਿੱਥੇ ਕਾਬੂ ਆਏ ਫਿਰ ਇਹ?
ਇਹ ਉਹ ਆਪਣੇ ਜਿਹੜਾ ਮੇਨ ਹਾਈਵੇ ਆ ਜੀ ਆਪਣਾ ਦਿੱਲੀ ਜੰਮੂ ਕਟੜਾ ਹਾਈਵੇ ਐਕਸਪ੍ਰੈਸ ਹੈ ਜਿਹੜਾ, ਉਹਦੇ ਟੋਲ ਪਲਾਜ਼ੇ ਨਾਲ ਰਾਤ ਕਾਬੂ ਕੀਤੇ ਨੇ।
ਕਟਰਾ ਐਕਸਪ੍ਰੈਸ।
ਹਾਂਜੀ, ਰਾਤ ਨੂੰ ਸਵੇਰੇ, ਹਾਂ, ਰਾਤ ਕਰੀਬ ਇਹਨਾਂ ਦੇ ਕੋਲ ਸਵਿਫਟ ਗੱਡੀ ਹੈ ਜੀ।
ਗੱਡੀ ਕਿਹੜੀ ਸੀ ਇਹਨਾਂ ਕੋਲ?
ਉਹ ਹਜੇ ਚੈੱਕ ਕਰਨਾ ਜੀ, ਦੇਖਣਾ ਜੇ ਦੇਖਦੇ ਹਾਂ ਜੇ ਇਨਵੈਸਟੀਗੇਸ਼ਨ ਚੱਲਣੀ ਹੈ ਜੀ।
ਦੋ ਮਿੰਟ, 2 ਮਿੰਟ ਖੜੋ। ਜਿਹੜੇ ਕਥਿਤ ਆਰੋਪੀ ਹੈ, ਤੁਹਾਡੇ ਕੀ ਨਾਮ ਹੈ?
ਹਰਪ੍ਰੀਤ ਸਿੰਘ ਮਿਆਲਾਂ ਦੇ।
ਕਿੱਥੇ ਦੇ ਹੋ?
ਮੈਂ ਤਾਂ ਪਹਿਲੀ ਵਾਰੀ ਗਿਆ ਜੀ।
ਅੱਛਾ, ਤੁਸੀਂ
ਡਰੋਲੀ ਨਹੀਂ।
ਕਿੱਥੋਂ ਲਿਆਏ ਫਿਰ?
ਝਾਰਖੰਡ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.